ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹੱਲਾ ਪਹਿਲਾ, ਇਹਨੂੰ ਮਹਿਲਾ ਨਹੀਂ ਕਹਿਣਾ, ਮਹੱਲਾ ਪਹਿਲਾ, ਹਾਹੇ ਨੂੰ ਸਿਹਾਰੀ ਪਹਿਲਾ, ਇਹਨੂੰ ਪਹਿਲਾ ਨਹੀਂ ਕਹਿਣਾ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਜਿਤ ਪੋਲਾ ਕਹਿਣਾ, ਜਿੱਤ ਨਹੀਂ ਕਹਿਣਾ, ਬਹਿ ਬਹਿ ਨਹੀਂ ਕਹਿਣਾ, ਬਹਿ ਸਰਬ ਬੱਬਾ ਪੜ੍ਹਨਾ ਹੈ, ਸਰਬ ਨਹੀਂ, ਸਮਾਲੇ ਭਾਰਾ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਵੱਖ ਵੱਖ, ਕੇਤੇ ਤੇਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ ਹੈ, ਕੇਤੇ ਤੇਰੇ ਗਾਵਣ ਹਾਰੇ। ਸਿਉ ਸਿਉ ਨਹੀਂ ਕਹਿਣਾ, ਕਹੀਐ ਹੈ, ਕਹੀਐ ਨਹੀਂ ਕਹਿਣਾ, ਕਹੀਐ ਹੈ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਤੁਧਨੋ ਧੱਦਾ, ਤੁਧਨੋ ਨਹੀਂ ਕਹਿਣਾ, ਤੁਧਨੋ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਚਿੱਤ ਗੁਪਤ, ਚੱਚੇ ਤੇ ਅਧਕ ਪੱਪਾ ਪੂਰਾ ਗੁਪਤ, ਇਹਨੂੰ ਗੁਪਤ ਨਹੀਂ ਕਰਨਾ। ਜਾਣਨ ਨਾਣਾ ਵਿਚਕਾਰ ਪੜ੍ਹਨਾ ਹੈ, ਜਾਣਨ ਨਹੀਂ ਕਹਿਣਾ। ਵਿਚਾਰੇ ਬੱਬੇ ਦੀ ਬਿਹਾਰੀ ਪੜ੍ਹਨੀ ਹੈ, ਵਿਚਾਰੇ ਨਹੀਂ ਕਹਿਣਾ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਬ੍ਰਹਮਾ ਬ੍ਰਹਮਾ ਜਾਂ ਬ੍ਰਹਮਾ ਨਹੀਂ ਕਹਿਣਾ ਇਹਨੂੰ। ਸੋਹਨ ਹਾਹਾ, ਸੋਹਨ ਨਹੀਂ ਕਹਿਣਾ, ਸੋਹਨ ਤੇਰੇ ਸੋਹਨ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆਂ ਦਰ ਨਾਲੇ। ਦੇਵਤਿਆਂ ਆੜੇ ਨੂੰ ਕੰਨਾ ਬਿੰਦੀ ਸਾਹਿਤ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਸਿੱਧ ਸਮਾਧੀ ਕੱਸ ਕੇ ਪੜ੍ਹਨੇ ਹਨ, ਵਿਚਾਰੇ ਬੱਬੇ ਨੂੰ ਬਿਹਾਰੀ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਜਤੀ ਸਤੀ ਪੋਲਾ ਸੰਤੋਖੀ, ਸੱਸੇ ਤੇ ਟਿੱਪੀ ਸੰਗ ਸੰਤੋਖੀ, ਢਿੱਲਾ ਜਾਂ ਸੰਤੋਖੀ ਨਹੀਂ ਕਹਿਣਾ। ਗਾਵਨ ਤੁਧਨੋ ਪੰਡਿਤ ਪੜਨ ਰਖੀ ਸੁਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋ ਪੰਡਿਤ, ਡੱਡੇ ਨੂੰ ਸਿਹਾਰੀ, ਪੜਨ ਭਾਰਾ, ਰਖੀ ਸੁਰ ਵੇਦਾਂ ਨਾਲੇ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮਛ ਪਿਆਲੇ। ਮੋਹਣੀਆਂ ਮੋਹਨ ਹਾਹੇ, ਮੋਹਣੀਆਂ ਮੋਹਨ ਨਹੀਂ ਕਹਿਣਾ। ਮੱਛ ਮੰਮੇ ਤੇ ਅਧਕ, ਪਿਆਲੇ ਇਹਨੂੰ ਪਿਆਲੇ ਨਹੀਂ ਕਹਿਣਾ। ਪਿਆਲੇ ਪੱਪਾ ਈੜੀ ਨੂੰ ਸਿਹਾਰੀ, ਪਿਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਉਪਾਏ ਊੜੇ ਨੂੰ ਔਂਕੜ, ਅਪਾਏ ਨਹੀਂ ਕਹਿਣਾ। ਅੱਠ ਸੱਠ ਠੱਠੇ ਪੜ੍ਹਨੇ ਹਨ, ਅੱਠ ਸੱਠ, ਅੱਠ ਸੱਠ ਨਹੀਂ ਕਹਿਣਾ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਜੋਧ ਜੱਜਾ ਯੋਧ ਨਹੀਂ ਕਹਿਣਾ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਬ੍ਰਹਮੰਡਾ ਬ੍ਰਹਮੰਡਾ ਨਹੀਂ ਕਹਿਣਾ, ਰੱਖੇ ਰਾਰੇ ਤੇ ਅਧਕ ਲਾ ਕੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਰਤੇ ਤੇਰੇ ਰਾਰੇ ਅਧਕ ਲਾਉਣੀ ਹੈ, ਰਤੇ ਤੇਰੇ ਭਗਤ, ਗੱਗਾ ਪੂਰਾ ਭਗਤ ਨਹੀਂ ਕਰਨਾ, ਭਗਤ ਭਗਤ ਗੱਗਾ ਭਗਤ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਚਿੱਤ ਚੱਚੇ ਅਧਕ ਲਾਉਣੀ ਹੈ। ਨਾਨਕ ਕਿਆ ਵੱਖ ਵੱਖ, ਨਾਨਕ ਕਿਆ ਨਹੀਂ ਕਰਨਾ। ਵਿਚਾਰੇ ਬੱਬੇ ਨੂੰ ਬਿਹਾਰੀ ਪੜ੍ਹਨੀ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਸਾਹਿਬ ਸੱਸੇ ਨੂੰ ਕੰਨਾ, ਹਾਹੇ ਨੂੰ ਸਿਹਾਰੀ। ਸਾਹਿਬ ਜਾਂ ਸਾਹਿਬ ਨਹੀਂ ਕਹਿਣਾ, ਸਾਹਿਬ।
ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਹੋਸੀ ਜਾਸੀ ਕਸ ਕੇ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਉਪਾਈ ਊੜੇ ਔਂਕੜ, ਅਪਾਈ ਨਹੀਂ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਆਪਣਾ ਆੜੇ ਨੂੰ ਕੰਨਾ, ਆਪਣਾ ਨਹੀਂ ਕਹਿਣਾ। ਵਡਿਆਈ ਡੱਡਾ ਪੂਰਾ, ਵਡਿਆਈ ਨਹੀਂ ਕਹਿਣਾ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਣਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ, ਨਾਨਕ ਰਹਿਣ ਰਜਾਈ। ਸਾਹਾਂ ਨਹੀਂ ਕਹਿਣਾ, ਸ਼ਾਹ ਰਹਿਣ, ਰਹਿਣ ਨਹੀਂ ਕਹਿਣਾ, ਹਾਹਾ ਰਹਿਣ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੀ ਵੱਡ ਵੱਡਾ ਡੀਠਾ ਹੋਏ। ਸੁਣ ਵੱਡਾ ਵਾਵੇ ਅਦਕ, ਕੇ ਵੱਡ ਵਾਵੇ ਤੇ ਅਦਕ, ਕੇਵਡ ਨਹੀਂ ਕਹਿਣਾ, ਕੇਵਡ। ਡੀਠਾ ਹੋਏ ਡੀਠਾ, ਕਸ ਕੇ ਨੂੰ ਡੀਠਾ ਨਹੀਂ ਕਹਿਣਾ। ਕੀਮਤ ਪਾਏ ਨ ਕਹਿਆ ਜਾਏ, ਕਹਿਣੈ ਵਾਲੇ ਤੇਰੇ ਰਹੇ ਸਮਾਏ। ਕਹਿਆ ਕਹਿਣਾ, ਇਹਨੂੰ ਕਹਿਆ ਜਾਂ ਕਹਿਣੇ ਨਹੀਂ ਕਹਿਣਾ, ਕਹਿਆ ਕਹਿਣਾ। ਤੇਰੇ ਰਹੇ ਵੱਖ ਵੱਖ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੇਤਾ ਕੀ ਵੱਡ ਚੀਰਾ। ਰਹਾਉ। ਵੱਡੇ ਵਾਵੇ ਅਦਕ, ਸਾਹਿਬਾ ਸੱਸੇ ਨੂੰ ਕੰਨਾ, ਸਾਹਿਬਾ ਨਹੀਂ ਕਹਿਣਾ ਜਾਂ ਸਾਹਿਬਾ। ਗਹਿਰ ਹਾਹੇ ਨੂੰ ਸਿਹਾਰੀ, ਗੈਰ ਨਹੀਂ ਕਹਿਣਾ। ਗਹੀਰਾ ਹਾਹੇ ਨੂੰ ਬਿਹਾਰੀ ਨੂੰ ਗਹੀਰਾ ਨਹੀਂ ਕਹਿਣਾ, ਗਹਿਰ ਗਹੀਰਾ ਗਹੀਰਾ। ਕੀਤਾ ਕਸ ਕੇ ਕੇਵਡ, ਵਾਵੇ ਨੂੰ ਜ਼ੋਰ ਦੇ ਕੇ ਡੱਡਾ ਪੂਰਾ ਪੜ੍ਹਨਾ ਹੈ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਮਿਲ ਮਿਲ ਨਹੀਂ ਕਹਿਣਾ, ਪੋਲਾ ਚਾ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਤਿਲ ਤਿਲ ਪੋਲਾ ਕਹਿਣਾ ਜੀ, ਵਡਿਆਈ ਡੱਡਾ ਪੂਰਾ ਜ਼ੋਰ ਦੇ ਕੇ, ਵਡਿਆਈ ਨਹੀਂ ਕਹਿਣਾ।
ਸਭ ਸਤ ਸਭ ਤਪ ਸਭ ਚੰਗਿਆਈਆ। ਸਤ ਤਪ ਪੋਲਾ ਕਹਿਣਾ। ਸਿੱਧਾਂ ਪੁਰਖਾਂ ਕੀਆਂ ਵਡਿਆਈਆ। ਸਿੱਧਾਂ ਪੁਰਖਾਂ ਕੀਆਂ, ਇਹ ਤਿੰਨੇ ਸ਼ਬਦ ਬਿੰਦੀ ਸਹਿਤ, ਸਿੱਧਾਂ ਅਧਕ ਸਹਿਤ। ਸਿੱਧਾ ਹੋਰ ਹੁੰਦਾ ਹੈ, ਸਿੱਧਾਂ ਹੋਰ ਗੱਲ ਹੈ। ਪੁਰਖਾ ਸੰਬੋਧਨੀ ਸ਼ਬਦ ਹੈ। ਪੁਰਖਾਂ ਕੀਆਂ, ਕੀਆ ਦਾ ਮਤਲਬ ਕੀਤਾ ਹੁੰਦਾ ਹੈ, ਕੀਆਂ ਦਾ ਭਾਵ ਹੈ ਦੀਆਂ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ। ਸਿੱਧੀ ਕਿਨੈ ਨਾ ਵੱਖ ਵੱਖ। ਕਰਮ ਮਿਲੈ ਨਾਹੀ ਠਾਕ ਰਹਾਈਆ। ਕਰਮ ਮਿਲੈ ਵੱਖ ਵੱਖ, ਕਰਮ ਮਿਲੈ ਨਹੀਂ ਕਰਨਾ, ਕਰਮ ਮਿਲੈ। ਆਖਣ ਵਾਲਾ ਕਿਆ ਵਿਚਾਰਾ। ਵਿਚਾਰਾ ਵਾਵੇ ਤੇ ਲਾਵਾਂ, ਵਿਚਾਰਾ ਨਹੀਂ ਕਹਿਣਾ। ਸਿਫਤੀ ਭਰੇ ਤੇਰੇ ਭੰਡਾਰਾ। ਸਿਫਤੀ ਤੱਤੇ ਨੂੰ ਬਿੰਦੀ, ਭੰਡਾਰਾ ਪੱਪੇ ਤੇ ਟਿੱਪੀ ਨਹੀਂ ਲਾਉਣੀ, ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ।